ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਅੱਜ ਟਰੈਕਟਰ ਮਾਰਚ ਕੱਢਿਆ ਗਿਆ, ਜੋ ਕਿ ਤੁਸੀਂ ਦੇਖ ਸਕਦੇ ਹੋ ਮਾਹਿਲਾਂ ਤੋਂ ਲੈ ਕੇ ਪਾਤੜਾਂ ਤੱਕ ਟਰੈਕਟਰ ਹੀ ਟਰੈਕਟਰ ਤੁਹਾਨੂੰ ਦਿਸ ਰਹੇ ਨੇ। ਬਹੁਤ ਤਕੜਾ ਮਾਰਚ ਸੀ ਅੱਜ। ਬਾਕੀ ਤੁਸੀਂ ਅੱਗੇ ਵੀਡੀਓ 'ਚ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ। ਸਾਰੇ ਕਿਸਾਨਾਂ ਵੱਲੋਂ ਦੇਖ ਲਓ, ਬਹੁਤ ਜ਼ਿਆਦਾ ਸਹਿਯੋਗ ਦਿੱਤਾ ਗਿਆ ਨਾਲ, ਜੋ ਕਿ ਮਾਹਿਲਾਂ ਤੋਂ ਲੈ ਕੇ ਪਾਤੜਾਂ ਤੱਕ ਥੋੜ੍ਹਾ ਬਹੁਤਾ ਹੀ ਗੈਪ ਹੋਏਗਾ ਟਰੈਕਟਰਾਂ 'ਚ, ਨਹੀਂ ਤਾਂ ਸਾਰੇ ਆਲਮੋਸਟ ਟਰੈਕਟਰ ਹੀ ਟਰੈਕਟਰ ਨੇ। ਬਹੁਤ ਤਕੜਾ ਮਾਰਚ ਸੀ ਅੱਜ। ਬਾਕੀ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਦਾਂ ਹੀ ਸਾਥ ਬਣਾ ਕੇ ਚੱਲੋ ਤਾਂ ਕਿ ਆਪਾਂ ਮੋਰਚਾ ਫਤਿਹ ਕਰ ਸਕੀਏ। ਬਾਕੀ ਤੁਸੀਂ ਅੱਗੇ ਦੇਖੋ, ਹਜੇ ਵੀਡੀਓ 'ਚ ਟਰੈਕਟਰ ਹੀ ਟਰੈਕਟਰ ਦਿਸ ਰਹੇ ਨੇ। ਬਾਕੀ ਮੈਂ ਇਹਨਾਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਜਿਨ੍ਹਾਂ ਨੇ ਅੱਜ ਸਹਿਯੋਗ ਦਿੱਤਾ, ਇਹ ਵੀਰ ਵੱਧ ਤੋਂ ਵੱਧ ਖਨੌਰੀ ਬਾਰਡਰ 'ਤੇ ਪਹੁੰਚਣ ਤਾਂ ਕਿ ਸਰਕਾਰ ਨੂੰ ਪਤਾ ਲੱਗ ਸਕੇ ਵੀ ਕਿਸਾਨ ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਨੇ, ਘੱਟ ਨਹੀਂ ਰਹੇ। ਸੋ ਸਰਕਾਰ ਵੀ ਇਸ ਦੇ ਵੱਲ ਧਿਆਨ ਦੇ ਕਿ ਕਿਸਾਨਾਂ ਦੇ ਮਸਲੇ ਵੱਧ ਛੇਤੀ ਤੋਂ ਛੇਤੀ ਹੱਲ ਕੀਤੇ ਜਾਣ, ਤਾਂ ਜੋ ਕਿਸਾਨ ਆਪਣੇ ਜਿਹੜੇ ਵੀ ਮੰਗਾਂ ਰੱਖੀਆਂ ਨੇ ਉਹਨਾਂ ਨੂੰ ਪੂਰੀਆਂ ਕਰਕੇ ਵਾਪਸ ਪਰਤੇ ਆਉਣ। ਧੰਨਵਾਦ ਜੀ।
ਕਿਸਾਨ ਚੱਲ ਪਏ।
ਆਓ ਬਾਬਿਆਂ ਦੇ ਨਾਲ ਨੌਜਵਾਨ ਚੱਲ ਪਏ।
ਆਓ ਦਿੱਲੀ ਵੱਲ ਦੇਸ ਦੇ ਕਿਸਾਨ ਚੱਲ ਪਏ।
ਆਓ ਬਾਰਡਰਾਂ ਤੇ ਪੁੱਤ ਖੇਤਾਂ ਦੇ, ਕਿਤੇ ਪਿੰਡ ਹੀ ਵਸਾ ਨਾ ਲੈਣ ਨੀ। ਛੇਤੀ ਮੋੜ ਦੇ ਪਤੰਦਰਾਂ ਨੂੰ, ਕਿਤੇ ਪੱਕੇ ਘਰ ਪਾ ਨਾ ਲੈਣ ਨੀ। ਜੇ ਕੋਈ ਹੈਗਾ ਆ ਭੁਲੇਖਾ ਕੱਢ ਲੈ, ਇਹਨਾਂ ਪੱਕੇ ਤੰਬੂ ਲਾਏ ਹੋਏ ਨੇ। ਉਹ ਖਾਲੀ ਜਾਣੇ ਨਾ ਪਰੋਣੇ ਦਿੱਲੀਏ, ਜਿਹੜੇ ਹੱਕ ਲੈਣ ਆਏ ਹੋਏ ਨੇ। ਖਾਲੀ ਜਾਣੇ ਨਾ ਪਰੋਣੇ ਦਿੱਲੀਏ, ਜਿਹੜੇ ਹੱਕ ਲੈਣ ਆਏ ਹੋਏ ਨੇ।
ਹੋ ਜੇ ਬਿੱਲ ਰੱਦ ਨਾ ਹੋਏ, ਜਿਉਂਦੇ ਮੋ ਜਾਂਗੇ, ਆਪਣੇ ਖੇਤਾਂ ਵਿੱਚ ਹੀ ਨੌਕਰ ਹੋ ਜਾਂਗੇ। ਹਾਂ, ਆਪਣੇ ਖੇਤਾਂ ਵਿੱਚ ਹੀ ਨੌਕਰ ਹੋ ਜਾਂਗੇ। ਕਰਨੀ ਪਊ ਗੁਲਾਮੀ, ਚੁੱਪ ਕਰ ਬਹਿ ਗਏ ਜੇ, ਕੱਖ ਨੀ ਪੱਲੇ ਰਹਿਣਾ, ਜ਼ਮੀਨਾਂ ਲੈ ਗਏ ਜੇ। ਕੱਖ ਨੀ ਪੱਲੇ ਰਹਿਣਾ, ਜ਼ਮੀਨਾਂ ਲੈ ਗਏ ਜੇ।
ਓ ਬਾਬੇ ਨਾਨਕ ਜੀ ਦੇ ਨਾਂ ਤੇ ਚੱਲਦੇ ਲੰਗਰ ਨੇ ਥਾਂ ਥਾਂ ਤੇ, ਸਿੰਘ ਆਉਂਦੇ ਵਾਰਾਂ ਗਾਉਂਦੇ, ਉਹਦੇ ਨਾਲ ਜੈਕਾਰੇ ਲਾਉਂਦੇ। ਓਏ ਇਹ ਅੱਗ ਤੋਂ ਤੱਤੇ ਨੇ, ਇਹ ਅੱਗ ਤੋਂ ਤੱਤੇ ਨੇ, ਓਏ ਇਹਨਾਂ ਮੂਹਰੇ ਕੀ ਨੇ ਪਾਲੇ। ਮੈਂ ਕਿਹਾ ਤੇਰੀ ਹਿੱਕ ਤੇ ਨੱਚਦੇ ਨੇ ਦਿੱਲੀਏ ਵੇਖ ਟਰਾਲੀਆਂ ਵਾਲੇ। ਤੇਰੀ ਹਿੱਕ ਤੇ ਨੱਚਦੇ ਨੇ ਓ ਮੈਂ ਕਿਹਾ ਵੇਖ ਘੋੜਿਆਂ ਵਾਲੇ ਓ।
KV Singh on the
ਵੇਖ ਘੋੜਿਆਂ, ਵੇਖ ਘੋੜਿਆਂ, ਟਰਾਲੀ, ਵੇਖ ਘੋੜਿਆਂ।
ਉਹਨਾਂ ਸੱਚ ਦੇ ਮੁਰੀਦਾਂ ਨੂੰ ਜੀ, ਉਹਨਾਂ ਸੱਚ ਦੇ ਮੁਰੀਦਾਂ ਨੂੰ, ਹੱਕਾਂ ਲਈ ਜੋ ਜਾਨ ਦੇ ਗਏ। ਪ੍ਰਣਾਮ ਸ਼ਹੀਦਾਂ ਨੂੰ ਜੀ, ਪ੍ਰਣਾਮ ਸ਼ਹੀਦਾਂ ਨੂੰ।
ਦੇਖ ਸੜਕਾਂ ਵਿਚਾਲੇ ਫੁੱਟਪਾਥਾਂ ਨੂੰ, ਇਹ ਫਿਰਦੇ ਬਣਾਈ ਕਿਵੇਂ ਡੰਡੀਆਂ। ਇਹ ਕਾਫੀਆ ਸੰਘੇੜੇ ਪਿੰਡ ਵਾਲਿਆ, ਜਿਨ੍ਹਾਂ ਹੱਥ ਹਥਿਆਰਾਂ ਜਿਹੀਆਂ ਝੰਡੀਆਂ। ਸਾਡੇ ਬਾਬੇ ਬੈਠੇ 80-80 ਸਾਲ ਦੇ, ਬਾਬੇ ਬੈਠੇ 80-80 ਸਾਲ ਦੇ, ਨਵੀਂ ਪੀੜ੍ਹੀ ਵਿੱਚ ਭਰਦੇ ਜਨੂਨ ਨੂੰ। ਸਾਡੀ ਕੌਮ ਕਦੇ ਜ਼ੁਲਮ ਨਹੀਂ ਝੱਲਦੀ, ਇਹ ਬਖਸ਼ ਮਿਲੀ ਆ ਸਾਡੇ ਖੂਨ ਨੂੰ, ਇਹ ਬਖਸ਼ ਮਿਲੀ ਆ ਸਾਡੇ ਖੂਨ ਨੂੰ, ਇਹ ਬਖਸ਼ ਮਿਲੀ ਆ ਸਾਡੇ ਖੂਨ ਨੂੰ। ਹੋ।
ਇੱਥੇ ਅੱਲਾ ਅੱਲਾ ਹੁੰਦੀ ਏ, ਇੱਥੇ ਰਾਮ ਰਾਮ ਵੀ ਕਰਦੇ ਨੇ, ਇੱਥੇ ਵਾਹਿਗੁਰੂ ਵਾਹਿਗੁਰੂ ਜਪਦੇ ਨੇ, ਹਰ ਕੌਮ ਦੇ ਲੋਕ ਵਿਚਰਦੇ ਨੇ। ਸਾਨੂੰ ਵੱਖ ਵੱਖ ਕਹਿ ਕੇ ਵੰਡੋ ਨਾ।
ਸਾਨੂੰ ਵੱਖ ਵੱਖ ਕਹਿ ਕੇ ਵੰਡੋ ਨਾ, ਸਭ ਇੱਕ ਹਾਂ ਅਸੀਂ ਵਿਚਾਰਾਂ ਤੋਂ। ਸਾਡਾ ਦਿੱਲੀ ਨਾਲ ਕੋਈ ਵੈਰ ਨਹੀਂ, ਅਸੀਂ ਔਖੇ ਆਂ ਸਰਕਾਰਾਂ ਤੋਂ, ਔਖੇ ਆਂ ਸਰਕਾਰਾਂ ਤੋਂ, ਭਾਈ ਔਖੇ ਆਂ ਸਰਕਾਰਾਂ ਤੋਂ।